ਲੰਬੇ ਹੋ ਜਾਓ।
ਹਾਂ ਜੀ।
ਜੀ ਤਾਂ ਨਿਸ਼ਾਨੀ ਅਲੱਗ ਅਲੱਗ।
ਹਾਂ ਜੀ। ਪਰਮ ਸਤਿਕਾਰਯੋਗ ਲੱਖਾ ਸਿਧਾਣਾ ਦੀ ਸਿੱਧੀ ਸਾਦੀ ਤੇ ਸੁੱਚੀ ਸੋਚ ਦੇ ਨਾਲ ਹਲਕਾ ਬੁਢਲਾਡਾ ਦੇ ਸਮੂਹ ਵਸਨੀਕ, ਜਿਨ੍ਹਾਂ ਨੇ ਸਰਬਸੰਮਤੀ ਨਾਲ ਦੋ ਟੀਮਾਂ ਤਿਆਰ ਕੀਤੀਆਂ ਨੇ, ਹਲਕਾ ਕਮੇਟੀਆਂ ਬਣਾਈਆਂ ਨੇ, ਨੌਜਵਾਨਾਂ ਦੀ ਯੂਥ ਵਿੰਗ ਜੋ ਮੇਰੇ ਸੱਜੇ ਹੱਥ ਹੈ, ਹਰੇਕ ਪਿੰਡ ਚੋਂ ਕਾਰਜਕਾਰੀ ਡੈਲੀਗੇਟ ਲਿਆ ਗਿਆ ਹੈ। ਇਹਨਾਂ ਨੂੰ ਅਹੁਦੇ ਲੱਖਾ ਸਿੰਘ ਸਿਧਾਣਾ ਦੀ ਹਾਜ਼ਰੀ 'ਚ ਦਿੱਤੇ ਜਾਣਗੇ। ਇਸੇ ਤਰ੍ਹਾਂ ਮੇਰੇ ਖੱਬੇ ਹੱਥ ਜਨਰਲ ਸ਼੍ਰੇਣੀ ਦੀ, ਜਨਰਲ ਸ਼੍ਰੇਣੀ ਦੇ ਵਿੱਚੋਂ ਹਲਕਾ ਬੁਢਲਾਡਾ ਦੀ ਟੀਮ ਤਿਆਰ ਕੀਤੀ ਹੈ। ਵੱਖ-ਵੱਖ ਪਿੰਡਾਂ ਚੋਂ, ਹਰੇਕ ਪਿੰਡ ਚੋਂ ਇੱਕ ਇੱਕ ਡੈਲੀਗੇਟ ਲਿਆ ਹੈ। ਇਹਨਾਂ ਦੀਆਂ ਫੋਟੋਆਂ, ਤਸਵੀਰਾਂ, ਸਨੈਪ ਲਏ ਗਏ ਹੈ ਔਰ ਇਹਨਾਂ ਦਾ ਰਿਕਾਰਡ, ਇਹਨਾਂ ਦੇ ਦਸਤਖਤ ਰਜਿਸਟਰ ਦੇ ਉੱਤੇ ਕਰਵਾਏ ਗਏ ਹੈ। ਮੇਰੀ ਬੇਨਤੀ ਹੈ, ਜੇ ਕੋਈ ਰਜਿਸਟਰ ਤੇ ਦਸਤਖਤ ਕਰਨ ਕਣੀਓਂ ਰਹਿ ਗਿਆ, ਉਹ ਦਸਤਖਤ ਜ਼ਰੂਰ ਕਰ ਦਿਓ ਤੇ ਕਿਵੇਂ ਨਾ ਕਿਵੇਂ ਆਪਣੀਆਂ ਫੋਟੋਆਂ ਤਿਆਰ ਰੱਖਿਓ, ਆਇਡੈਂਟੀ ਕਾਰਡ ਵੀ ਬਣਨਗੇ। ਸੋ ਆਪਾਂ ਇੱਕ ਜੈਕਾਰਾ ਛੱਡਾਂਗੇ, ਉਸ ਤੋਂ ਬਾਅਦ ਬੇਟੀਆਂ ਦੀ ਇੱਕ ਟੀਮ, ਜਿਹਨੂੰ ਇਸਤਰੀ ਵਿੰਗ ਕਿਹਾ ਜਾਂਦਾ ਹੈ। ਸਾਡੇ ਦੋ ਬੇਟੀਆਂ ਨੇ, ਵਿਸਤਾਰ ਬਾਅਦ ਚ ਕਰਾਂਗੇ, ਉਹ ਤੀਜੀ ਟੀਮ ਬਾਅਦ ਚ ਤਿਆਰ ਕਰਨੀ ਹੈ ਇੱਥੇ। ਇਹਨਾਂ ਨੂੰ ਆਪਾਂ ਫਤਿਹ ਬੁਲਾ ਕੇ ਇੱਕ ਵਾਰੀ ਆਪਣੀ ਆਪਣੀ ਜਗ੍ਹਾ ਤੇ ਬਿਰਾਜਮਾਨ ਕਰਨਾ ਹੈ। ਦੁਬਾਰਾ ਫੇਰ ਬੇਨਤੀ ਹੈ, ਮੇਰੇ ਸੱਜੇ ਹੱਥ ਯੂਥ ਵਿੰਗ ਲੱਖਾ ਸਿਧਾਣਾ ਟੀਮ, ਹਜੇ ਆਪਾਂ ਨਾਂ ਨਹੀਂ ਰੱਖਿਆ, ਆਪਣੀ ਰਾਜਸੀ ਪਾਰਟੀ ਦਾ ਚੱਲ ਰਹੀ ਹੈ ਗੱਲ, ਨਾਂ ਵੀ ਪਤਾ ਲੱਗ ਜੂ ਤੇ ਨਿਸ਼ਾਨ ਵੀ ਪਤਾ ਲੱਗ ਜੂ, ਤੁਹਾਡੇ ਆਇਡੈਂਟੀ ਕਾਰਡ ਵੀ ਮਿਲ ਜਾਣਗੇ, ਸਰੋਪੇ ਪਾ ਕੇ ਸਨਮਾਨਿਤ ਕੀਤਾ ਜਾਊ ਸਾਰੀਆਂ ਟੀਮਾਂ ਨੂੰ, ਜੋ ਆਪਾਂ ਅੱਜ ਹਲਕਾ ਕਮੇਟੀਆਂ ਬਣਾਈਆਂ ਨੇ। ਸੱਜੇ ਹੱਥ ਯੂਥ ਵਿੰਗ ਹੈ, ਖੱਬੇ ਹੱਥ ਜਨਰਲ ਸ਼੍ਰੇਣੀ ਹੈ, ਵੱਡਿਆਂ ਦਾ, ਬਜ਼ੁਰਗਾਂ ਦੀ ਜਿਹੜੀ ਟੀਮ ਹੈ, ਹਲਕਾ ਕਮੇਟੀ, ਉਹ ਬਣਾਈ ਹੈ ਆਪਾਂ। ਜੈਕਾਰਾ ਛੱਡਾਂਗੇ, ਹਾਜ਼ਰ ਬੈਠੇ ਸਾਰੇ ਤੇ ਜੋ ਚੁਣੇ ਗਏ ਨੇ ਉਹ ਵੀ ਹੱਥ ਖੜੇ ਕਰਕੇ ਜੈਕਾਰਾ ਛੱਡਣਗੇ। ਬੋਲੇ ਸੋ ਨਿਹਾਲ। ਨਿਮਰਤਾ ਸਹਿਤ ਬੇਨਤੀ ਹੈ, 1 ਮਿੰਟ ਲਈ ਮੈਂ ਮੈਸੇਜ, ਜਿੰਨਾ ਕੁ ਰੱਬ ਨੇ ਤੁੱਛ ਬੁੱਧੀ ਦਿੱਤੀ ਹੈ, ਤੁਹਾਨੂੰ ਚੁਣੇ ਗਏ ਨੁਮਾਇੰਦਿਆਂ ਨੂੰ ਮੇਰੀ ਨਿਮਰਤਾ ਸਹਿਤ ਚਰਨਾਂ 'ਚ ਬੇਨਤੀ ਹੈ, ਇੱਕ ਵਧੀਆ ਇਨਸਾਨ, ਇੱਕ ਵਧੀਆ ਵਰਕਰ, ਇੱਕ ਵਧੀਆ ਆਗੂ ਬਣ ਕੇ ਦਿਖਾਉਣਾ ਹੈ। ਔਰ ਜਿਹੜੇ ਕੰਮ ਪੰਚਾਇਤਾਂ ਤੋਂ ਨਹੀਂ ਹੁੰਦੇ, ਉਹ ਤੁਸੀਂ ਕਰਕੇ ਦਿਖਾਉਣੇ ਨੇ। ਆਪਾਂ ਇੱਕ ਟੀਮ ਬਣਾ ਕੇ ਚੱਲਾਂਗੇ। ਇਸ ਪੰਜਾਬ ਦੀ ਧਰਤੀ ਨੂੰ ਸਵਰਗ ਦਾ ਨਮੂਨਾ ਬਣਾਉਣ ਲਈ ਪੈਰ ਦੇ ਅੰਗੂਠੇ ਤੋਂ ਲੈ ਕੇ ਸਿਰ ਦੀ ਚੋਟੀ ਤੱਕ ਆਪਾਂ ਜ਼ੋਰ ਲਾਉਣਾ ਹੈ। ਗੁਰਬਾਣੀ ਦੀ ਰੋਸ਼ਨੀ ਦੇ ਵਿੱਚ ਆਪਾਂ ਨਵਾਂ ਨਰੋਆ ਸਮਾਜ ਸਿਰਜਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਨੂੰ ਬੇਨਤੀ ਹੈ ਕਿ ਆਪਣੀ ਆਪਣੀ ਜਗ੍ਹਾ ਤੇ ਬੈਠ ਜਾਓ।
ਹਜੇ ਇੱਥੇ ਸਾਰੀ ਸੰਗਤ ਦੀ ਇੱਕ ਗਰੁੱਪ ਫੋਟੋ ਲੈ ਲਓ। ਹੋਰ ਉਹ ਸੰਗਤ ਵੀ ਬੁਲਾ ਲੈਣ।
ਅੱਛਾ।
ਹੋਰ
ਚਾਹੇ ਬੈਠਿਆਂ ਦੀ ਲੈ ਲਓ।
ਬਹਿ ਜਾਓ ਬਾਬਾ ਜੀ, ਬਹਿ ਕੇ ਵਧੀਆ।
ਬਹਿ ਕੇ ਵਧੀਆ।